ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਮੇਰੀ ਇਸ ਗੱਲ ਨੂੰ ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਦੱਸਣਾ ਚਾਹਣਾ ਕਿ Punjab ਦੇ ਵਿੱਚ ਕਾਲੇ ਪਾਣੀਆਂ ਦਾ ਮੋਰਚਾ ਸ਼ੁਰੂ ਕੀਤਾ ਹੋਇਆ ਬਾਈ ਲੱਖਾ ਸਿੰਘ ਸਿਧਾਣਾ, ਬਾਈ ਹੋਰ ਵੀ ਅਮਿਤੋਜ ਮਾਨ ਹੋ ਗਏ, ਜਿਵੇਂ ਹੋਰ ਵੀ ਕਈ ਜਥੇਬੰਦੀਆਂ ਸਾਥ ਦੇ ਰਹੀਆਂ ਨੇ। ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਪੰਜਾਬੀਓ, ਇਹੋ ਜਿਹੇ ਮੌਕੇ ਵਾਰ-ਵਾਰ ਨਹੀਂ ਆਉਂਦੇ ਹੁੰਦੇ, ਵਾਰ-ਵਾਰ ਮੋਰਚੇ ਨਹੀਂ ਲੱਗਦੇ ਹੁੰਦੇ ਜਿਹੜੇ ਇਦਾਂ ਦੇ ਹੁੰਦੇ ਆ, ਕਿਉਂਕਿ ਸਰਕਾਰਾਂ ਮੋਰਚੇ ਖਿਲਾਰ ਦਿੰਦੀਆਂ ਹੁੰਦੀਆਂ ਨੇ। ਅੱਜ ਜੇ ਇਕੱਠੇ ਹੋ ਕੇ ਦਮ ਭਰ ਗਏ ਤਾਂ ਕਈ ਲੀਡਰਾਂ ਦੇ ਦੋਗਲੇ ਚਿਹਰੇ ਸਾਹਮਣੇ ਆ ਜਾਣਗੇ, ਜਿਹੜੇ ਦੋਗਲੇ ਚਿਹਰੇ ਸਰਕਾਰ ਬਣਨ ਤੋਂ ਪਹਿਲਾਂ ਸਤਲੁਜ ਦਰਿਆ ਦੇ ਵਿੱਚ ਜੋ ਬੁੱਢੇ ਨਾਲੇ ਰਾਹੀਂ ਜੋ ਕੈਮੀਕਲ ਪੈਂਦਾ, ਜੋ ਗੰਦਾ ਪਾਣੀ ਪੈਂਦਾ, ਉੱਥੇ ਜਾ ਕੇ ਦਲੀਲਾਂ ਦਿੰਦੇ ਹੁੰਦੇ ਸੀ ਜਦੋਂ ਕਾਂਗਰਸ ਦੀ ਸਰਕਾਰ ਸੀ ਤੇ ਜਦੋਂ ਅਕਾਲੀਆਂ ਦੀ ਸਰਕਾਰ ਸੀ। ਇਹੀ ਲੀਡਰ ਜੋ ਅੱਜ ਸੱਤਾ ਦੇ ਵਿੱਚ ਨੇ, ਸਮੇਤ Bhagwant Mann, ਕਈ ਵਾਰ ਉੱਥੇ ਜਾ ਕੇ ਦਲੀਲਾਂ ਦੇ ਕੇ ਆਉਂਦਾ ਰਿਹਾ ਹੈ ਕਿ ਇਹ ਜਿਹੜਾ ਗੰਦਾ ਪਾਣੀ ਆ, ਇਹ ਕੈਂਸਰ ਫੈਲਾਉਂਦਾ, ਇਹਦੇ ਨਾਲ Punjab ਦੀਆਂ Punjab 'ਚ ਮੌਤਾਂ ਹੋ ਰਹੀਆਂ ਨੇ, ਇਹਨੇ ਸਾਡੀ ਧਰਤੀ ਨੂੰ ਕੈਂਸਰ ਕਰਤਾ, ਇਹਨੇ ਸਾਡੇ ਨੌਜਵਾਨ ਅਪਾਹਜ ਕਰਤੇ, ਇਹਨੇ ਬੱਚੇ ਆ ਜਿਹੜੇ ਉਹ ਅਪਾਹਜ ਪੈਦਾ ਹੋਣ ਲੱਗੇ। Bhagwant Mann ਦੀਆਂ ਦਲੀਲਾਂ ਸੀ। ਕਿੱਥੇ? ਜਿੱਥੇ ਅੱਜ ਬਾਈ ਲੱਖਾ ਸਿੰਘ ਸਿਧਾਣਾ ਤੇ ਉਹਨਾਂ ਦੇ ਨਾਲ ਹੋਰ ਵੀ ਕਈ ਸਾਡੇ ਭਰਾ ਜਿਹੜੇ ਅੱਜ ਉਹ ਲੜਾਈ ਲੜ ਰਹੇ ਨੇ ਕਾਲੇ ਪਾਣੀਆਂ ਦੀ। ਤੇ ਅੱਜ ਸੱਤਾ 'ਚ ਕੌਣ ਨੇ? ਇਹੀ Bhagwant Mann ਤੇ ਹੋਰ ਵੀ ਕਈ ਲੀਡਰ, ਕੁਲਤਾਰ ਸੰਧਵੇਂ ਵਰਗੇ ਹੋਰ ਕਈ ਲੀਡਰ ਨੇ ਜਿਹੜੇ ਉੱਥੇ ਜਾ ਕੇ ਕਹਿੰਦੇ ਹੁੰਦੇ ਸੀ ਕਿ ਮਾਰੇ ਗਏ, ਪੱਟੇ ਗਏ, ਤੇ ਅੱਜ ਉਹੀ ਲੀਡਰ ਸੱਤਾ 'ਚ ਬੈਠੇ ਐ ਤੇ ਲੱਖੇ ਸਿਧਾਣੇ ਵਰਗਿਆਂ ਤੇ ਪਰਚੇ ਪਾ ਰਹੇ ਨੇ, ਝੂਠੇ ਪਰਚੇ ਕਰਾ ਰਹੇ ਨੇ, ਜਾਣ ਬੁੱਝ ਕੇ ਕਿਸੇ ਠੇਕੇਦਾਰ ਤੋਂ ਐਪਲੀਕੇਸ਼ਨ ਦਵਾ ਕੇ ਮੁੱਲਾਪੁਰ ਦੇ ਤੋਂ ਜਾਣ ਕੇ ਕਿ ਜਦੋਂ ਲੱਖਾ ਸਿੰਘ ਸਿਧਾਣਾ ਉੱਥੇ ਮੋਰਚਾ ਲਾਊਗਾ ਕਾਲੇ ਪਾਣੀਆਂ ਦਾ, ਤਾਂ ਉਸੇ ਏਰੀਏ ਦੇ ਵਿੱਚ ਲੱਖੇ ਸਿਧਾਣੇ ਨੂੰ ਗ੍ਰਿਫਤਾਰ ਕਰਕੇ ਉੱਤੇ ਧਮਕੀ ਦੇਣ ਦਾ ਪਰਚਾ ਪਾ ਕੇ ਜੇਲ੍ਹ 'ਚ ਛੱਡ ਦਾਂਗੇ। ਲੜਾਈ ਇਕੱਲੀ ਲੱਖੇ ਦੀ ਨਹੀਂ ਹੈ, ਇਹ ਲੜਾਈ ਕਿਸੇ ਇੱਕ ਬੰਦੇ ਦੀ ਨਹੀਂ ਹੈ, ਇਹ ਲੜਾਈ ਸਮੁੱਚੇ Punjab ਦੀ ਹੈ। ਜੇ ਅੱਜ ਘਰ ਘਰ ਕੈਂਸਰ ਹੋ ਰਿਹਾ ਹੈ ਤਾਂ ਉਹ ਜੋ ਕੈਮੀਕਲ ਗੰਦਾ ਪਾਣੀ ਬੁੱਢੇ ਨਾਲੇ ਰਾਹੀਂ ਆ ਕੇ ਸਤਲੁਜ ਡਿੱਗਦਾ ਹੈ ਤਾਂ ਉਹਦੀ ਦੇਣ ਹੈ। ਮੱਸੀਆਂ ਨੂੰ ਮੱਸੀਆਂ ਨੂੰ ਵੀ ਕੈਂਸਰ ਹੋ ਗਿਆ। ਜੋ ਹਰੀਕੇ ਪੱਤਣ ਰਿਪੋਰਟ ਕੀਤੀ ਹੈ ਮੱਸੀਆਂ ਦੀ, ਚੈੱਕਅਪ ਕੀਤਾ, ਤਾਂ ਉਹ ਚੈੱਕਅਪ ਦੇ ਵਿੱਚ ਮੱਸੀਆਂ ਨੂੰ ਕੈਂਸਰ ਆਇਆ। ਤੇ ਭਰਾਵੋ, ਜਿਹੜਾ ਅਬੋਹਰ, ਫਾਜ਼ਿਲਕਾ, ਇਧਰਲਾ ਏਰੀਆ, ਰਾਜਸਥਾਨ ਤੱਕ ਇਹ ਪਾਣੀ ਜਾਂਦਾ ਸਤਲੁਜ ਦਾ, ਤੇ ਉਹੀ ਪਾਣੀ ਬੰਦੇ ਪੀਂਦੇ ਐ। ਤੇ ਫਿਰ ਜਦੋਂ ਮੱਸੀਆਂ ਨੂੰ ਕੈਂਸਰ ਹੋ ਸਕਦਾ ਹੈ ਤਾਂ ਫਿਰ ਪੀਣ ਵਾਲੇ ਬੰਦਿਆਂ ਨੂੰ ਕੈਂਸਰ ਕਿਉਂ ਨਹੀਂ ਹੋਊਗਾ? ਕਾਲੇ ਪੀਲੀਏ ਕਿਉਂ ਨਹੀਂ ਹੋਣਗੇ?
ਭਰਾਵੋ, ਇਹ ਜਿਹੜਾ ਪਾਣੀ ਹੈ ਸਤਲੁਜ ਦਾ, ਲੱਖੇ ਦੇ ਘਰੇ ਨਹੀਂ ਆਉਂਦਾ। ਲੱਖੇ ਘਰੇ ਚੰਗਾ ਪਾਣੀ ਹੈ, ਪੀਂਦਾ, ਪਰ ਉਹਦੇ ਅੰਦਰ ਦਰਦ ਹੈ। ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜੋ ਪਟਿਆਲੇ ਤੋਂ ਸਰਹੰਦ ਨੂੰ ਰੋਡ ਜਾਂਦਾ, ਉਹ ਤੋਂ ਪੱਚੀ ਹਜ਼ਾਰ ਦਰਖਤ ਵੱਢਿਆ ਜਾ ਰਿਹਾ ਸੀ। ਉੱਥੋਂ ਦੀ ਲੱਖੇ ਨੇ ਕਦੇ ਕਦਾਈ ਲੰਘਣਾ ਜਾਂ ਉੱਥੇ ਸਾਵੇਂ ਨਹੀਂ ਬੈਠਣਾ ਲੱਖੇ ਨੇ ਜਾ ਕੇ, ਪਰ ਅੰਦਰ ਦਰਦ ਲਈ ਫਿਰਦਾ ਕਿ ਜਿਹੜੇ ਦਰਖਤ ਸਰਕਾਰ ਵੱਢ ਰਹੀ ਹੈ। ਝੂਠੇ ਬਿਆਨ ਦੇਖ ਲਓ। ਇੱਕ ਦਿਨ ਤਾਂ ਪਹਿਲਾਂ Bhagwant Mann ਬਿਆਨ ਦਿੰਦਾ ਹੈ ਕਿ ਦਰਖਤ ਲਾਓ ਕੋਠਿਆਂ ਦੇ ਕੋਲ, ਖੇਤਾਂ 'ਚ ਦਰਖਤ ਲਾਓ, ਤੇ ਦੂਜੇ ਪਾਸੇ ਛੱਬੀ ਹਜ਼ਾਰ ਦਰਖਤ, ਛੱਬੀ ਹਜ਼ਾਰ ਦਰਖਤ ਸਰਹੰਦ ਵਾਲੀ ਸੜਕ ਤੋਂ ਵੱਢ ਰਹੇ ਨੇ। ਦੱਸੋ, ਇਹ ਦੋਗਲੇ ਚਿਹਰੇ ਨਹੀਂ ਤਾਂ ਹੋਰ ਕੀ ਨੇ? ਜੇ ਇੱਕ ਦਰਖਤ ਵੱਢਣਾ ਤਾਂ ਦੋ ਲਾਉਣੇ ਹੁੰਦੇ ਆ, ਪਰ ਇੱਥੇ ਵੱਢ ਕੇ ਸਿੱਟ ਦਿੰਦੇ ਆ ਤੇ ਗੱਲਾਂ ਲਾਉਣ ਦੀਆਂ ਤਾਂ ਦੂਰ ਨੇ। ਇਹ Bhagwant Mann ਦਾ ਦੋਗਲਾ ਚਿਹਰਾ ਹੈ, ਦੋਗਲੇ ਕਿਰਦਾਰ ਨੇ। ਇਹ Bhagwant Mann ਦਾ ਦੋਗਲਾ ਚਿਹਰਾ ਹੈ। ਇਹੀ Bhagwant Mann ਕਹਿੰਦਾ ਸੀ ਕਿ ਸਤਲੁਜ ਦਾ ਪਾਣੀ ਗੰਧਲਾ ਹੋ ਰਿਹਾ ਹੈ, ਸਤਲੁਜ ਦਾ ਪਾਣੀ ਪੀ ਕੇ ਲੋਕ ਮਰ ਰਹੇ ਨੇ, ਸਤਲੁਜ ਦਾ ਪਾਣੀ ਪੀ ਕੇ ਕੈਂਸਰ ਹੋ ਰਿਹਾ ਹੈ। ਤੇ ਅੱਜ ਉਹੀ Bhagwant Mann ਸੱਤਾ ਦੇ ਵਿੱਚ ਹੈ, ਉਹੀ ਕੁਰਸੀ ਤੇ ਬੈਠਾ ਹੈ। ਅੱਜ ਕਿਉਂ ਨਹੀਂ ਉਹ ਬੁੱਢੇ ਨਾਲੇ ਦਾ ਜਿਹੜਾ ਪਾਣੀ ਆ ਉਹ Bhagwant Mann ਨੂੰ ਦਿਸ ਰਿਹਾ? ਅੱਜ ਕਿਉਂ ਨਹੀਂ ਉਹ ਫੈਕਟਰੀਆਂ ਬੰਦ ਹੋ ਰਹੀਆਂ ਜਿਹੜੀਆਂ ਫੈਕਟਰੀਆਂ ਧੱਕੇ ਦੇ ਨਾਲ? ਅਸੀਂ ਨਹੀਂ ਕਹਿੰਦੇ ਕਿ ਰੁਜ਼ਗਾਰ ਖਤਮ ਕਰੋ, ਰੁਜ਼ਗਾਰ ਨਹੀਂ ਖਤਮ ਕਰਨਾ। ਜੋ ਫੈਕਟਰੀਆਂ ਧੱਕਾ ਕਰਦੀਆਂ ਨੇ, ਜੋ ਉਪਰਾਲੇ ਪਾਣੀ ਨੂੰ ਸੋਧਣ ਦੇ ਹੁੰਦੇ ਆ, ਜੋ ਕਾਨੂੰਨ ਕਾਇਦੇ ਹੁੰਦੇ ਆ, ਉਹਨਾਂ ਨੂੰ ਫੋਲੋ ਨਹੀਂ ਕਰਦੀਆਂ ਫੈਕਟਰੀਆਂ। ਫੈਕਟਰੀਆਂ ਲੱਗਣ ਅਸੀਂ ਨਹੀਂ ਕਹਿੰਦੇ, ਪਰ ਜੋ ਕਾਨੂੰਨ ਹੈ ਕਿ ਗੰਦਾ ਪਾਣੀ ਉਹ ਨਹੀਂ ਕਿਸੇ ਨਹਿਰ 'ਚ ਰਲਾ ਸਕਦੇ ਜਾਂ ਦਰਿਆ 'ਚ ਰਲਾ ਸਕਦੇ, ਉਹ ਕਾਨੂੰਨ ਨੂੰ ਤਾਂ ਉਹ ਫੋਲੋ ਕਰ ਸਕਦੇ ਆ, ਪਾਣੀ ਨੂੰ ਤਾਂ ਸੋਧ ਕੇ ਛੱਡ ਸਕਦੇ ਆ, ਪਰ ਉਹਨਾਂ ਕਾਨੂੰਨਾਂ ਨੂੰ ਜੇ ਫੋਲੋ ਕਰਨਗੇ ਤਾਂ ਕਰੋੜਾਂ ਰੁਪਈਆ ਖਰਚ ਆਉਂਦਾ ਤੇ ਅਗਲੇ ਨੇ ਕਰੋੜਾਂ ਰੁਪਈਆ ਬਚਾਉਣਾ ਵੀ ਹੁੰਦਾ ਤੇ ਉਹੀ ਫਿਰ ਕਰੋੜਾਂ ਰੁਪਈਆ ਸਰਕਾਰ ਦੀ ਝੋਲੀ 'ਚ ਵੀ ਪਾਉਣਾ ਹੁੰਦਾ। ਤੇ ਆਹੀ ਹੁਣ ਇਨਕਲਾਬੀਆਂ ਦੀ ਸਰਕਾਰ ਹੈ, ਕਰੋੜਾਂ ਰੁਪਈਆ ਲੈ ਕੇ ਬੈਠੀ ਹੈ ਤੇ ਨਾਲ ਨਾਲਾ ਵੀ ਉਹੀ ਹੈ, ਸਤਲੁਜ ਵੀ ਉਹੀ ਹੈ, ਪਾਣੀ ਵੀ ਉਹੀ ਹੈ ਤੇ ਲੋਕ ਵੀ ਉਹੀ ਨੇ। ਕੈਂਸਰ ਵੀ ਉਵੇਂ ਹੋ ਰਿਹਾ, ਕਾਲੇ ਪੀਲੀਏ ਵੀ ਉਵੇਂ ਹੋ ਰਹੇ ਨੇ, ਪਰ ਸੱਤਾ ਬਦਲ ਗਈ। ਸੱਤਾ 'ਚ ਕੌਣ ਬੈਠੇ ਆ? ਜਿਹੜੇ ਪਹਿਲਾਂ ਸੱਤਾ 'ਚ ਬੈਠੇ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਕਿ ਇਹ ਦੋਗਲੇ ਨੇ, ਇਹਨਾਂ ਨੂੰ ਲੋਕ ਨਹੀਂ ਦਿਸਦੇ, ਇਹ ਜਹਾਜ਼ਾਂ 'ਚ ਰਹਿੰਦੇ ਐ, ਇਹ ਲੋਕਾਂ ਦੀ ਪਰਵਾਹ ਨਹੀਂ ਕਰਦੇ, ਲੋਕਾਂ ਨੂੰ ਗੰਦਾ ਪਾਣੀ ਪੀਣ ਲਈ ਮਜਬੂਰ ਕਰ ਰੱਖਿਆ। ਤੇ ਅੱਜ ਉਸੇ ਕੁਰਸੀ ਤੇ ਉਹ ਲੋਕ ਬੈਠੇ ਆ ਜਿਹੜੇ ਇਹ ਗੱਲਾਂ ਕਰਦੇ ਹੁੰਦੇ ਸੀ। ਹੁਣ Punjabi ਉਹ ਇਹ ਹੈ, ਲੱਖਾ ਸਿੰਘ ਸਿਧਾਣਾ ਬਹੁਤ ਲੰਬੇ ਸਮੇਂ ਤੋਂ ਲੱਗਿਆ ਹੋਇਆ ਇਸ ਮੋਰਚੇ ਨੂੰ ਵੱਡਾ ਕਰਨ ਦੇ ਲਈ। ਕਦੇ ਉਹ ਸਰਹੰਦ ਹੁੰਦਾ, ਕਦੇ ਕਦੇ ਫਿਰੋਜ਼ਪੁਰ ਹੁੰਦਾ, ਕਿਤੇ ਫਰੀਦਕੋਟ ਹੁੰਦਾ। ਅੱਜ ਫਰੀਦਕੋਟ ਦੇ ਕਿੰਨੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਸੀ।
ਮੈਂ ਧੰਨ ਮੰਨਦਾ ਕਿ ਉਹ ਬੰਦਾ ਥੱਕਦਾ ਨਹੀਂ ਯਾਰ, ਉਹ ਬੰਦਾ ਲੱਗਿਆ ਹੋਇਆ ਪੰਜਾਬੀਓ ਤੁਹਾਡੇ ਲਈ। ਜਿੱਤਾਂ ਹਾਰਾਂ ਮਾਇਨੇ ਨਹੀਂ ਰੱਖਦੀਆਂ। ਪਹਿਲਾਂ ਵੀ ਅਸੀਂ ਕਿਹਾ ਸੀ ਕਿ ਪੰਜਾਬੀਓ ਲੋਕ ਤੁਸੀਂ ਚੁਣਨੇ ਆ, ਐਮਪੀ ਤੁਸੀਂ ਚੁਣਨੇ ਆ, ਦੇਖਦੇ ਆਂਗੇ ਫਿਰ ਹਾਰਿਆ ਹੋਇਆ ਵੱਧ ਕੰਮ ਕਰਦਾ ਜਾਂ ਜਿੱਤਿਆ ਹੋਇਆ ਵੱਧ ਕੰਮ ਕਰਦਾ। ਅੱਜ ਤੁਸੀਂ ਦੇਖ ਹੀ ਰਹੇ ਹੋ ਕੌਣ ਵੱਧ ਕੰਮ ਕਰ ਰਿਹਾ ਹੈ। ਲੱਖਾ ਸਿੰਘ ਸਿਧਾਣਾ ਹਾਰ ਕੇ ਵੀ ਤੁਹਾਡੇ ਲਈ ਫਿਕਰਮੰਦ ਹੈ ਤੇ ਇਹ ਲੋਕ ਜਿੱਤ ਕੇ ਵੀ ਤਨਖਾਹਾਂ ਬੰਨੀਆਂ ਗਈਆਂ, ਗੱਡੀਆਂ ਮਿਲ ਗਈਆਂ ਤੇ ਗੱਲ ਖਤਮ। ਉਦੋਂ ਨਿਕਲਣਗੇ ਜਦੋਂ ਸਾਢੇ ਚਾਰ ਸਾਲਾਂ ਬਾਅਦ ਵੋਟਾਂ ਆਉਣਗੀਆਂ। ਪੰਜਾਬੀਓ ਸਮਝੋ ਗੱਲ ਨੂੰ, ਇਹ ਕਹਾਣੀ ਕਿੱਧਰ ਨੂੰ ਜਾ ਰਹੀ ਹੈ, ਸਮਝੋ ਕੀ ਹੋ ਰਿਹਾ ਤੁਹਾਡੇ ਨਾਲ, ਕੀ ਕੀ ਤੁਹਾਨੂੰ ਗਿਫਟ ਦੇ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ, ਕਾਲੇ ਪੀਲੇ ਦਿੱਤੇ ਜਾ ਰਹੇ ਨੇ। ਇਹਨਾਂ ਦੇ ਕਿਰਦਾਰ ਦੋਗਲੇ ਐ, ਦੋਗਲੇ ਐ ਇਹਨਾਂ ਦੇ ਕਿਰਦਾਰ। ਇਸ ਕਰਕੇ ਕਾਲੇ ਪਾਣੀਆਂ ਦਾ ਜਿਹੜਾ ਮੋਰਚਾ ਹੈ ਉਹਦੇ ਪ੍ਰੋਗਰਾਮ ਰੱਖੇ ਜਾ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਤਰੀਕ ਦੱਸਾਂਗੇ ਕਿੰਨੀ ਤਰੀਕ ਨੂੰ ਰੋਸ ਮਾਰਚ ਕੱਢਿਆ ਜਾਣਾ ਹੈ ਤੇ ਉਸ ਤੋਂ ਅਗਲੀ ਪੰਦਰਾਂ ਤਰੀਕ ਨੂੰ ਉੱਥੇ ਬੰਨ ਮਾਰਨਾ ਹੈ। ਤੇ ਪੰਜਾਬੀਓ ਇਕੱਠੇ ਹੋ ਕੇ ਬਾਈ ਬਚਾ ਲਓ ਜੇ ਆਪਣੇ ਭਰਾਵਾਂ, ਜਿੱਥੇ ਜਿੱਥੇ ਚੰਗਾ ਪਾਣੀ ਹੈ, ਮੈਂ ਉਹਨਾਂ ਨੂੰ ਇਹ ਕਹਿਣਾ ਵੀ ਆਪਣੇ ਭਰਾਵਾਂ ਨੂੰ ਬਚਾ ਲਓ ਬਾਈ, ਉਹਨਾਂ ਦੀਆਂ ਜ਼ਿੰਦਗੀਆਂ ਖਰਾਬ ਹੋਈ ਜਾਂਦੀਆਂ ਨੇ। ਸਾਡੇ ਪਾਣੀ ਗੰਧਲੇ ਹੋ ਗਏ, ਸਾਡੀ ਧਰਤੀ ਨੂੰ ਕੈਂਸਰ ਹੋ ਗਿਆ, ਸਾਡੇ ਪੱਲੇ ਕੀ ਰਹੂਗਾ ਯਾਰ, ਸਾਡੇ ਪੱਲੇ ਕੀ ਰਹੂਗਾ? ਦਰਖਤ ਅਸੀਂ ਨਹੀਂ ਕੋਈ ਛੱਡਦੇ, ਆਰੀਆਂ ਲੈਂਦੇ ਹਾਂ, ਟੱਕ ਲੈਂਦੇ ਹਾਂ, ਵੱਢ ਦਿੰਦੇ ਹਾਂ ਯਾਰ, ਜਿਵੇਂ ਕੋਈ ਸੋਚ ਨਹੀਂ, ਫਿਕਰ ਨਹੀਂ ਹੁੰਦੀ। ਇਸ ਕਰਕੇ ਜਾਗੋ, ਜਾਗੋ ਪੰਜਾਬੀਓ ਜਾਗੋ। ਚੰਗੇ ਬੰਦਿਆਂ ਨੂੰ ਚੁਣਨਾ ਸਿੱਖ ਲਓ, ਚੰਗੇ ਬੰਦਿਆਂ ਦੇ ਪਿੱਛੇ ਲੱਗਣਾ ਸਿੱਖ ਲਓ। ਆ ਸਰਕਾਰਾਂ ਦੀਆਂ ਸਰ ਇੱਕ ਪਾਸੇ ਤਾਂ ਸਿੱਖੀ ਨੂੰ ਢਾਹ ਲਾ ਰਹੀ ਹੈ ਸਰਕਾਰ, ਸਾਡੇ ਮੁੰਡਿਆਂ ਤੇ ਐਨ ਐਸ ਏ ਲਾ ਕੇ ਡਿਬਰੂਗੜ੍ਹ ਸਿੱਟਿਆ ਪਿਆ, ਡਿਬਰੂਗੜ੍ਹ ਸਿੱਟੇ ਪਏ ਆ ਸਾਡੇ ਮੁੰਡੇ। ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਭਰਾ ਤੇ ਜਾਣਬੁੱਝ ਕੇ ਚਿੱਟੇ ਦਾ ਪਰਚਾ ਪਾ ਕੇ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਦੂਜੇ ਪਾਸੇ Punjab ਦੇ ਕੁਝ ਲੋਕ ਕੁਝ ਕੁ ਗ੍ਰਾਂਟਾਂ ਦੀ ਖਾਤਰ, ਕੁਝ ਕੁ ਚੌਧਰ ਦੀ ਖਾਤਰ ਇਹਨਾਂ ਦੇ ਚਮਚੇ ਬਣੇ ਫਿਰਦੇ ਆ, ਇਹਨਾਂ ਦੇ ਚੱਪਲਾਂ ਚੱਟਦੇ ਫਿਰਦੇ ਆ। ਸਿੱਖੀ ਪਿਆਰੀ ਹੋ ਗਈ ਜਾਂ ਪਾਰਟੀ ਪਿਆਰੀ ਹੋ ਗਈ? ਸਿੱਖੀ ਪਿਆਰੀ ਹੈ ਜਾਂ ਪਾਰਟੀ ਪਿਆਰੀ ਹੈ? ਮੈਂ ਪੁੱਛਣਾ ਚਾਹਣਾ Punjab ਦੇ ਸਿੱਖਾਂ ਨੂੰ, ਮੈਂ ਕਹਿਣਾ ਚਾਹਣਾ ਕਿ ਸਾਡੇ ਉਹਨਾਂ ਯੋਧਿਆਂ ਨੇ ਉਹ ਤਖਤਾਂ ਤਾਜਾਂ ਨੂੰ ਠੋਕਰਾਂ ਮਾਰਤੀਆਂ ਸੀ, ਸਾਡੇ ਯੋਧਿਆਂ ਨੇ ਤਖਤਾਂ ਤਾਜਾਂ ਨੂੰ ਠੁਕਰਾਤਾ ਸੀ। ਤੇ ਕੁਛ ਅੱਜ ਦੇ ਸਿੱਖਾਂ, ਅੱਜ ਦੇ ਸਿੱਖ ਕੁਝ ਕੁ ਚੌਧਰ ਦੀ ਖਾਤਰ ਇਹਨਾਂ ਦੇ ਅਸੀਂ ਚੱਪਲ ਚੱਟ ਬਣ ਜੰਨੇ ਆ ਯਾਰ। ਹਜੇ ਹਜੇ ਕਹਿ ਦਿੰਦੇ ਆ ਕੌਮੀ ਘਰ ਕਿਵੇਂ ਬਣੂ, ਸਿੱਖ ਇਕੱਠੇ ਕਿਵੇਂ ਹੋਣਗੇ, ਇੱਕ ਝੰਡੇ ਥੱਲੇ ਇਕੱਠੇ ਕਿਵੇਂ ਹੋਣਗੇ। ਉਹ ਮੈਂ ਕਹਿਣਾ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਤਾਂ ਦੂਰ ਹੈ, ਇਹਨਾਂ ਸਿੱਖਾਂ ਨੂੰ ਉਹਨਾਂ ਦੇ ਥੱਲੋਂ ਕੱਢ ਲਿਆ ਉਹ ਜਿਨ੍ਹਾਂ ਨੇ ਸਾਡੇ ਤੇ ਐਨ ਐਸ ਏ ਲਾਈਆਂ ਨੇ, ਜਿੰਨੇ ਜਿਨ੍ਹਾਂ ਨੇ ਸਾਡੇ ਅਕਾਲ ਤਖਤ ਸਾਹਿਬ ਢਾਏ ਆ, ਜਿਨ੍ਹਾਂ ਨੇ ਬੇਅਦਬੀਆਂ ਕਰਵਾਈਆਂ ਨੇ, ਇਹ ਤਾਂ ਉਹਨਾਂ ਦੇ ਥੱਲੇ ਲੱਗੇ ਫਿਰਦੇ ਆ ਇੱਕ ਚੌਧਰ ਦੀ ਖਾਤਰ। ਤੇ ਇਹ ਸਿੱਖ ਕਿੱਥੇ ਸਿੱਖੀ ਦੀ ਖਾਤਰ ਲੜ ਪੈਣਗੇ?
ਕਿੱਥੋਂ ਕਿੱਥੇ ਸਿੱਖੀ ਦੀ ਖਾਤਰ ਲੜ ਪੈਣਗੇ। ਇਸ ਕਰਕੇ ਪੰਜਾਬੀਓ, ਜਾਗਦੀਆਂ ਜ਼ਮੀਰਾਂ ਵਾਲੇ ਲੋਕੋ, ਕਾਲੇ ਪਾਣੀਆਂ ਦਾ ਮੋਰਚਾ, ਜ਼ਮੀਰਾਂ ਜਗਾ ਕੇ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਆਓ ਇਕੱਠੇ ਹੋ ਕੇ ਕਾਲੇ ਪਾਣੀਆਂ ਦਾ ਮੋਰਚਾ ਲੜੀਏ। ਜੋ ਸਤਲੁਜ ਦੇ ਵਿੱਚ ਗੰਦਾ ਪਾਣੀ, ਬੁੱਢਾ ਨਾਲਾ ਹੈ ਜਿਹੜਾ, ਆ ਕੈਮੀਕਲ ਵਾਲਾ ਪਾਣੀ ਆ ਕੇ ਸਾਡਾ ਪਾਣੀ ਦੂਸ਼ਿਤ ਹੋ ਰਿਹਾ ਹੈ, ਉਹਨੂੰ ਬੰਦ ਕਰੀਏ। ਫੈਕਟਰੀਆਂ ਨੂੰ ਸਰਕਾਰ ਇਹ ਹੁਕਮ ਜਾਰੀ ਕਰੇ ਕਿ ਜੋ ਕਾਨੂੰਨ ਦੇ ਵਿੱਚ ਆਉਂਦਾ ਪਾਣੀ ਦੀ ਸੋਧ ਕਰਕੇ ਤਾਂ ਛੱਡਿਆ ਜਾਵੇ। ਇਹ ਫੈਕਟਰੀਆਂ ਵਾਲੇ ਉਹ ਫਾਰਮੂਲੇ ਨਹੀਂ ਅਪਣਾਉਂਦੇ, ਕਿਉਂਕਿ ਉੱਤੇ ਕਰੋੜਾਂ ਰੁਪਈਆ ਲੱਗਦਾ ਤੇ ਉਹੀ ਕਰੋੜਾਂ ਰੁਪਈਆ ਇਹ ਇੱਧਰ ਝੋਕ ਦਿੰਦੇ ਆ। ਨਾਲੇ ਮੰਤਰੀਆਂ ਨਾਲ ਸੈਟਿੰਗ, ਨਾਲੇ ਫੈਕਟਰੀਆਂ ਅਗਲੇ ਦੀਆਂ ਚੱਲੀ ਜਾਂਦੀਆਂ ਨੇ। ਲੋਕ ਮਰਦੇ ਆ ਤਾਂ ਮਰੀ ਜਾਣ ਦੇ, ਇਹਨਾਂ ਨੂੰ ਕੀ ਹੈ? ਅਗਲਿਆਂ ਦੀਆਂ ਫੈਕਟਰੀਆਂ ਚੱਲਦੀਆਂ ਨੇ ਤੇ ਉੱਤੇ ਸਰਕਾਰ ਨੂੰ ਪੈਸਾ ਜਾਂਦਾ ਤੇ ਐਮਐਲਏ ਨੂੰ ਪੈਸਾ ਚਲਿਆ ਜਾਂਦਾ, ਮੋਟੀ ਕਮਾਈ ਹੈ। ਅਗਲੇ ਨੇ ਕੀ ਲੈਣਾ ਲੋਕਾਂ ਤੋਂ, ਕੀ ਲੈਣਾ ਕੈਂਸਰ ਤੋਂ, ਕੀ ਲੈਣਾ ਕਾਲੇ ਪਾਣੀਆਂ ਤੋਂ? ਜਿਵੇਂ ਪਹਿਲਾਂ ਵਾਲੀਆਂ ਸਰਕਾਰਾਂ ਸੀ ਉਵੇਂ ਇਹ ਸਰਕਾਰ ਚੱਲੀ ਜਾਂਦੀ ਹੈ। ਸਿੱਖਾਂ ਤੇ ਪਹਿਲਾਂ ਵੀ ਹਮਲੇ ਸੀ, ਅੱਜ ਵੀ ਹਮਲੇ ਨੇ। ਪਾਣੀਆਂ ਤੇ ਪਹਿਲਾਂ ਵੀ ਡਾਕੇ ਸੀ, ਅੱਜ ਵੀ ਡਾਕੇ ਨੇ। ਸਭ ਕੁਝ ਉਵੇਂ ਚੱਲੀ ਜਾਂਦਾ ਹੈ, ਸਗੋਂ ਵਧ ਹੀ ਗਿਆ ਹੋਣਾ। ਚਿੱਟਾ ਵੀ ਉਵੇਂ ਹੈ, ਸਭ ਕੁਝ ਉਵੇਂ ਹੈ। ਪੰਜਾਬੀਓ, ਚੰਗੇ ਬੰਦਿਆਂ ਨੂੰ ਚੁਣਨਾ ਸਿੱਖ ਲਓ, ਕਿਰਦਾਰਾਂ ਦੇ ਪਿੱਛੇ ਖੜ ਜਾ ਕਰੋ, ਜ਼ਮੀਰਾਂ ਜਗਾ ਕੇ ਕਾਲੇ ਪਾਣੀ ਵਾਲਾ ਜਿਹੜਾ ਮੋਰਚਾ ਹੈ, ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਸਰਕਾਰ ਨੂੰ ਦੱਸਣਾ ਕਿ ਅਸੀਂ ਭਾਈ ਕੈਂਸਰ ਵਾਲਾ ਪਾਣੀ ਨਹੀਂ ਪੀਵਾਂਗੇ, ਅਸੀਂ ਭਾਈ ਆਪਣੇ ਭਰਾਵਾਂ ਨੂੰ ਕਾਲੇ ਪੀਲੀਏ ਨਹੀਂ ਕਰਾਵਾਂਗੇ, ਅਸੀਂ ਪਾਣੀ ਆਪਣੇ ਸਤਲੁਜਾਂ ਦੇ ਗੰਦੇ ਨਹੀਂ ਹੋਣ ਦੇਵਾਂਗੇ। ਇਹ ਧਰਤੀ ਪੰਜ ਦਰਿਆਵਾਂ ਵਾਲੀ ਧਰਤੀ ਦੀ, ਕਿਸੇ ਟਾਈਮ ਇਹਨੂੰ ਧਰਤੀ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ ਸੀ, ਤੇ ਅੱਜ ਅੱਜ ਦੇਖ ਲਓ, ਅੱਜ ਦੇਖ ਲਓ ਧਰਤੀ ਨੂੰ ਕੈਂਸਰ ਹੋ ਗਿਆ ਯਾਰ। ਨਾਲੇ ਗੁਰਬਾਣੀ ਦੇ ਵਿੱਚ ਆਉਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਅਸੀਂ ਇਹਨਾਂ ਤਿੰਨਾਂ ਚੀਜ਼ਾਂ ਨੂੰ ਹੀ ਰੋਲਣ ਲੱਗ ਜਾਂਗੇ, ਤਿੰਨਾਂ ਚੀਜ਼ਾਂ ਨੂੰ ਹੀ ਡੋਲਣ ਲੱਗ ਜਾਂਗੇ, ਖਤਮ ਕਰਨ ਤੇ ਲੱਗੇ ਹੋਏ ਹਾਂ। ਇਸ ਕਰਕੇ ਪੰਜਾਬੀਓ, ਪਾਣੀ ਵੀ ਸਾਂਭ ਲਓ, ਧਰਤੀ ਵੀ ਸਾਂਭ ਲਓ ਤੇ ਵਾਤਾਵਰਨ ਵੀ ਸਾਂਭ ਲਓ। ਬੇਨਤੀ ਹੈ ਇਹ, ਇਸ ਬੇਨਤੀ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤੇ ਕਾਲੇ ਪਾਣੀ ਵਾਲਾ ਮੋਰਚਾ ਜੋ ਬਾਈ ਲੱਖਾ ਸਿੰਘ ਸਿਧਾਣਾ ਨੇ ਆਵਾਜ਼ ਚੁੱਕੀ ਹੋਈ ਹੈ, ਉਹਦੇ ਵਿੱਚ ਬਾਈ ਜ਼ਰੂਰ ਸਾਥ ਦਿਓ। ਜੇ ਆਪਾਂ ਇਕੱਠੇ ਹੋ ਕੇ ਉਹਦੇ ਨਾਲ ਲੱਗਾਂਗੇ ਤਾਂ ਹੀ ਕੁਝ ਬਣ ਸਕਦਾ ਹੈ। ਕੱਲਾ lakha sidhana ਬਾਈ ਕੁਝ ਨਹੀਂ ਕਰ ਸਕਦਾ। ਜੇ ਤੁਹਾਡਾ ਸਾਥ ਹੋਊਗਾ ਤਾਂ ਸਰਕਾਰਾਂ ਨਾਲ ਟੱਕਰ ਲੱਗ ਜੂਗੀ, ਕਿਉਂਕਿ ਉਹ ਤਾਂ ਲੜਦਾ ਆ ਰਿਹਾ ਹੈ। Punjabi ਮਾਂ ਬੋਲੀ ਲਈ ਦੇਖ ਲਓ ਕਿੰਨੇ ਪਰਚੇ, ਸੋਲਾਂ ਪਰਚੇ ਐ, ਛੇ ਮਹੀਨੇ ਜੇਲ੍ਹ ਕੱਟ ਆਇਆ, ਪਰ ਉਹਨੇ ਈਨ ਨਹੀਂ ਮੰਨੀ। ਅੱਜ ਨੂੰ ਉਹ ਇਹਨਾਂ ਦੀ ਕੈਬਨਿਟ ਦੇ ਵਿੱਚ ਹੁੰਦਾ, ਜੇ ਉਹ ਚਾਹੁੰਦਾ ਤਾਂ ਇਹਨਾਂ ਦੇ ਥੱਲੇ ਲੱਗ ਸਕਦਾ ਸੀ। ਐਮਐਲਏ ਦੀ ਚੋਣ ਲੜਾਉਂਦੇ ਸੀ ਲੜਕੇ, ਅਗਲਾ ਬੈਠਿਆ ਹੁੰਦਾ ਦਿੱਲੀਆਂ ਦੇ ਥੱਲੇ ਲੱਗ ਕੇ ਤੇ ਸਾਰਾ ਕੁਝ ਕਾਰੋਬਾਰ ਚਲਾ ਲਾਂਦਾ, ਪਰ ਉਹਦੀ ਜ਼ਮੀਰ ਨਹੀਂ ਮੰਨੀ, ਉਹ ਥੱਲੇ ਨਹੀਂ ਲੱਗਿਆ ਕਿ ਦਿੱਲੀ ਵਾਲਿਆਂ ਦੇ ਥੱਲੇ ਨਹੀਂ ਲੱਗਣਾ, ਉਹਨਾਂ ਦੇ ਥੱਲੇ ਨਹੀਂ ਲੱਗਣਾ ਜਿਨ੍ਹਾਂ ਨੇ ਸਿੱਖਾਂ ਤੇ ਐਨਐਸਏ ਲਾਈ ਹੈ, ਉਹਨਾਂ ਦੇ ਥੱਲੇ ਨਹੀਂ ਲੱਗਣਾ ਜੋ ਸਾਡੇ ਗੁਰੂ ਘਰਾਂ 'ਚ ਗੋਲੀਆਂ ਚਲਾਉਂਦੇ ਆ।
ਇਸ ਕਰਕੇ ਉਹ ਥੱਲੇ ਨਹੀਂ ਲੱਗਿਆ। ਬਣਨ ਨੂੰ ਅੱਜ ਨੂੰ ਉਹ ਐਮਪੀ ਬਣਿਆ ਬੈਠਾ ਹੁੰਦਾ। ਇਹੀ ਝਾੜੂ ਵਾਲੇ ਟਿਕਟ ਦਿੰਦੇ ਸੀ, ਬਠਿੰਡੇ ਤੋਂ ਲੜ ਲੈ। ਇਹੀ ਝਾੜੂ ਵਾਲੇ ਪਹਿਲਾਂ ਪੰਜ ਟਿਕਟਾਂ ਦਿੰਦੇ ਸੀ ਵੀ ਆਪਦੇ ਬੰਦਿਆਂ ਨੂੰ ਵੀ ਚੋਣ ਲੜਾ ਲੈ ਤੇ ਆਪ ਵੀ ਲੜ ਲੈ। ਨਾਲੇ ਹਵਾ ਸੀ, ਪਤਾ ਸੀ ਵੀ ਇਹ ਜਿੱਤ ਸਕਦੇ ਐ, ਸਰਕਾਰ ਬਣ ਸਕਦੀ ਐ, ਪਰ ਪਾਵਰਾਂ ਦੇਖ ਕੇ ਬਦਲੇ ਨਹੀਂ, ਪਾਵਰਾਂ ਦੇਖ ਕੇ ਬਦਲੇ ਨਹੀਂ। ਜੇ ਬਦਲਣਾ ਹੁੰਦਾ ਤਾਂ ਅੱਜ ਐਮਐਲਏ ਵੀ ਬਣਿਆ ਹੁੰਦਾ ਤੇ ਐਮਪੀ ਬਣਿਆ ਹੁੰਦਾ ਤੇ ਕੈਬਨਿਟ ਦੇ ਵਿੱਚ ਮੰਤਰੀ ਵੀ ਹੁੰਦਾ। ਪਰ ਪੰਜਾਬੀਓ, ਤੁਹਾਡੀ ਲੜਾਈ ਲੜ ਰਿਹਾ ਕਿ ਨਹੀਂ। ਐਮਐਲਏ, ਐਮਪੀ ਬਹੁਤ ਇੱਥੇ ਬਣ ਬਣ ਤੁਰ ਗਏ, ਬਹੁਤ ਤੁਹਾਨੂੰ ਆਪਾਂ ਜਾਣਦੇ ਹੀ ਨਹੀਂ, ਪਰ ਕਿਰਦਾਰਾਂ ਨੂੰ ਹਮੇਸ਼ਾ ਦੁਨੀਆ ਯਾਦ ਕਰਦੀ ਹੈ। ਲੰਬੇ ਸਮੇਂ ਤੱਕ ਕਿਰਦਾਰ ਯਾਦ ਰਹਿੰਦੇ ਆ, ਜਿਨ੍ਹਾਂ ਦੇ ਕਿਰਦਾਰ ਵਿਕਦੇ ਨਹੀਂ, ਜਿਨ੍ਹਾਂ ਦੇ ਕਿਰਦਾਰ ਝੁਕਦੇ ਨਹੀਂ। ਇਸ ਕਰਕੇ ਕਿਰਦਾਰ ਉੱਚੇ ਸੁੱਚੇ ਰੱਖੋ। ਜੇ ਲੋਕ ਅੱਜ ਘੱਟ ਸਾਥ ਦਿੰਦੇ ਆ, ਕੱਲ ਨੂੰ ਵੱਧ ਦੇਣ ਲੱਗੇ ਨੇ। ਕਿਰਦਾਰ ਨਾ ਮਾਰੋ, ਜ਼ਮੀਰਾਂ ਨਾ ਮਾਰੋ, ਕਿਸੇ ਦੇ ਚੱਪਲ ਚੱਟ ਨਾ ਬਣੋ, ਉਹਨਾਂ ਥੱਲੇ ਨਾ ਲੱਗੋ ਜਿਨ੍ਹਾਂ ਨੇ ਸਿੱਖੀ ਦਾ ਘਾਣ ਕੀਤਾ। ਪੰਜਾਬੀਓ ਉੱਠੋ, ਜਾਗੋ, ਅਕਲ ਨੂੰ ਹੱਥ ਮਾਰੋ। ਅੱਜ ਫੋਕੀਆਂ ਚੌਧਰਾਂ ਦੀ ਖਾਤਰ, ਫੋਕੀ ਮੈਂ ਮੈਂ ਦੀ ਖਾਤਰ ਅਸੀਂ ਉਹਨਾਂ ਦੇ ਥੱਲੇ ਲੱਗ ਰਹੇ ਹਾਂ ਜਿਨ੍ਹਾਂ ਨੇ ਸਾਡੇ ਸਿੰਘਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਬਿਠਾਏ ਹੋਏ ਆ। ਕਿੱਥੇ ਸਾਡੇ ਉਹ ਸਿੰਘ ਸੀ ਜਿਹੜੇ ਤਖਤਾਂ ਤਾਜਾਂ ਨੂੰ ਠੋਕਰਾਂ ਮਾਰ ਦਿੰਦੇ ਸੀ। ਸੰਤ ਭਿੰਡਰਾਂ ਵਾਲਿਆਂ ਨੂੰ ਇੰਦਰਾ ਗਾਂਧੀ ਨੇ ਮੁੱਖ ਮੰਤਰੀ ਕਹਿਤਾ ਸੀ ਕਿ ਮੁੱਖ ਮੰਤਰੀ ਬਣ ਜਾ। ਤੇ ਅੱਜ ਵਾਲੇ ਸਿੱਖ, ਤੇ ਅੱਜ ਵਾਲੇ ਸਿੱਖ ਦੇਖ ਲਓ, ਅੱਜ ਵਾਲੇ ਸਿੱਖ ਕੁਝ ਕੁ ਚੌਧਰ ਦੀ ਖਾਤਰ ਥੱਲੇ ਲੱਗੇ ਫਿਰਦੇ ਆ ਕਿ ਯਾਰ ਪਤਾ ਨਹੀਂ ਕੀ ਮਿਲ ਜੂ ਕੀ ਨਾ। ਸਿੱਖੀ ਤੋਂ ਦੂਰ ਨਾ ਹੋਵੋ ਭਰਾਵੋ, ਇਕੱਠੇ ਹੋ ਕੇ Punjab ਦੀ ਲੜਾਈ ਲੜ ਲਓ, ਇਕੱਠੇ ਹੋ ਕੇ Punjab ਦੀ ਲੜਾਈ ਲੜ ਲਓ, ਕਾਲੇ ਪਾਣੀਆਂ ਦੀ ਲੜਾਈ ਲੜ ਲਓ। ਜੋ ਸਤਲੁਜ ਦੇ ਵਿੱਚ ਗੰਦਾ ਨਾਲਾ ਜਿਹੜਾ ਉਹ ਭਰਿਆ ਭਰਾਇਆ ਆਉਂਦਾ, ਕੈਮੀਕਲ ਹੈ, ਉੱਥੇ ਖੜਿਆ ਨਹੀਂ ਜਾਂਦਾ ਦਸ ਮਿੰਟ। ਜੇ ਕੋਈ ਖੜੇ ਤਾਂ ਦਸ ਮਿੰਟ ਖੜਿਆ ਨਹੀਂ ਜਾਂਦਾ। ਇਸ ਕਰਕੇ ਇਕੱਠੇ ਹੋ ਕੇ ਬਾਈ Punjab ਦੀ ਲੜਾਈ ਲੜਨੀ ਸਿੱਖ ਲਓ, ਨਹੀਂ ਇਹਨਾਂ ਸਰਕਾਰਾਂ ਨੇ Punjab ਨੂੰ ਖਤਮ ਕਰ ਦੇਣਾ, ਇਹਨਾਂ ਨੇ ਆਪ ਬਾਹਰਲੇ ਮੁਲਕਾਂ 'ਚ ਜਾ ਕੇ ਬੈਠ ਜਾਣਾ। ਇਕੱਠੇ ਹੋ ਕੇ Punjab ਦੀ ਲੜਾਈ ਲੜ ਲਓ। ਇੰਨੀਆਂ ਕੁ ਬੇਨਤੀਆਂ ਸੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਫੋਲੋ ਜ਼ਰੂਰ ਕਰ ਲਿਓ ਪੇਜ ਨੂੰ, ਤਾਂ ਜੋ ਅੱਗੇ ਤੋਂ ਵੀ ਆਪਾਂ ਗੱਲਬਾਤ ਜਾਰੀ ਰੱਖੀਏ, ਕਿਉਂਕਿ ਜਦੋਂ ਵੀ ਕੋਈ Punjab ਦੇ ਹੱਕ ਦੀ ਗੱਲ ਕਰਦਾ ਤਾਂ ਇਹ ਇਨਕਲਾਬੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਡੇ ਪੇਜ ਵੀ ਬੰਦ ਕਰਾ ਦਿੰਦਾ। ਪਰ ਮੈਂ ਇਹਨੂੰ ਕਹਿਦਾ ਕਿ ਪੇਜ ਬੰਦ ਕਰਾ ਲੇਗਾ, ਪਰ ਸਾਡੀ ਜ਼ੁਬਾਨ ਬੰਦ ਨਹੀਂ ਹੋਣੀ ਭਰਾਵਾ, ਬੋਲਦੇ ਰਹਾਂਗੇ ਜਦੋਂ ਤੱਕ ਜਾਨ ਹੈ। ਅਸੀਂ ਤੇਰੇ ਥੱਲੇ ਲੱਗਣ ਵਾਲੇ ਨਹੀਂ ਹੈਗੇ, ਅਸੀਂ ਝੁਕਣ ਵਾਲੇ ਨਹੀਂ ਹੈਗੇ। ਪੰਜਾਬੀਓ ਜਿਉਂਦੇ ਵਸਦੇ ਰਹੋ। ਸਲੂਟ ਹੈ ਜਿਹੜੇ ਭਰਾ ਸਾਥ ਦਿੰਦੇ ਆ, ਜਿਨ੍ਹਾਂ ਦੀਆਂ ਜ਼ਮੀਰਾਂ ਜਾਗਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।